ਲਓ ਜੀ, ਆਪਾਂ ਨਾ ਤੰਦੂਰ ਤੇ ਤਾ ਲਿਆ ਵਾ, ਪਰ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਤੰਦੂਰੀ ਫੁਲਕੇ ਬਣਾਉਣੇ ਆ। ਤੇ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਵੀ ਹੇ ਵਾਹਿਗੁਰੂ ਜੀ, ਤੁਸੀਂ ਮਾਣ ਇੱਜ਼ਤ ਰੱਖਣਾ ਬੰਦੇ ਦਾ। ਗੱਲ ਇਹ ਆ ਵੀ ਕੰਮ ਤੇ ਸਾਰੇ ਜੋ ਵੀ ਅਕਲਾਂ, ਜੋ ਵੀ ਸਾਰਾ ਕੁਝ ਆ, ਵਾਹਿਗੁਰੂ ਦੀ ਦੇਣ ਆ। ਤੇ ਉਹਦੇ ਅੱਗੇ ਅਰਦਾਸ ਆ ਵੀ ਹੇ ਸੱਚੇ ਪਾਤਸ਼ਾਹ, ਮੇਰੀ ਮੇਰੇ ਪਰਿਵਾਰ ਅੱਗੇ, ਮੇਰੇ ਬੱਚਿਆਂ ਅੱਗੇ ਇੱਜ਼ਤ ਰੱਖ ਲਈ। ਮੈਨੂੰ ਇਹ ਕੰਮ ਨਹੀਂ ਆਉਂਦਾ, ਮੈਨੂੰ ਅਕਲ ਬਖਸ਼ੀ ਵੀ ਮੈਂ ਫੁਲਕੇ ਬਣਾ ਲਾਂ ਤੰਦੂਰ 'ਤੇ ਅਤੇ ਆਪਣੇ ਬੱਚਿਆਂ ਦੀ ਰੀਝ ਪੂਰੀ ਕਰਾਂ, ਆਪਣੇ ਪਰਿਵਾਰ ਦੀ ਰੀਝ ਪੂਰੀ ਕਰਾਂ ਅਤੇ ਮਾਂ ਹੋਣ ਦਾ ਫਰਜ਼ ਅਦਾ ਕਰਾਂ ਵੀ ਹਾਂ ਪੁੱਤ, ਤੁਸੀਂ ਮੇਰੇ ਕੋਲ ਆਹ ਰੋਟੀ ਮੰਗੀ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤੁਹਾਨੂੰ ਬਣਾ ਕੇ ਖਵਾ ਤੀ ਆ। ਅਤੇ ਸੋ ਜੀ, ਕੰਮ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਹੀ ਸ਼ੁਰੂ ਕਰਨੇ ਚਾਹੀਦੇ ਆ, ਕਿਉਂਕਿ ਬਰਕਤ ਵੀ ਉਹਨੇ ਪਾਉਣੀ, ਅਕਲ ਵੀ ਉਹਨੇ ਹੀ ਦੇਣੀ ਆ। ਅਤੇ ਬਾਕੀ ਆਪਾਂ ਤਾਂ ਜੀ ਕਠਪੁਤਲੀਆਂ ਵਾਂ, ਗਾੜੀ ਗਾੜੀ ਨੱਚਣ ਵਾਲੀਆਂ, ਡੋਰ ਤਾਂ ਆਪਣੀ ਵਾਹਿਗੁਰੂ ਦੇ ਹੱਥ ਆ। ਸੋ ਜੀ, ਅੱਜ ਬਣਨ ਲੱਗੇ ਬੱਚਿਆਂ ਲਈ ਤੰਦੂਰੀ ਫੁਲਕੇ।